ਹਾਂਜੀ।
ਅਹ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਆਗਮਨ ਪੁਰਬ ਦੀਆਂ ਅ, ਸਾਰੀ ਸੰਗਤ ਨੂੰ, ਮੇਰੇ ਹਲਕੇ ਨੂੰ, ਪੰਜਾਬ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੀ ਅ, ਗੁਰੂ ਰਵਿਦਾਸ ਮਹਾਰਾਜ ਜੀ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਔਰ ਸਾਰੀ ਸੰਗਤ ਜਿਹੜੀ ਆ ਦੁਨੀਆ ਭਰ ਦੇ ਵਿੱਚ ਗੁਰੂ ਸਾਹਿਬ ਦੇ ਆਗਮਨ ਪੁਰਬ ਦੀਆਂ ਅ, ਤਿਆਰੀਆਂ ਦੇ ਵਿੱਚ ਲੱਗੀ ਹੋਈ ਆ ਔਰ ਸਾਰੇ ਬੜੀ ਅ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਔਰ ਨਕੋਦਰ ਦੇ ਵਿੱਚ ਤੇ ਬਾਕੀ ਹਲਕੇ ਦੇ ਵਿੱਚ ਮੇਰੇ ਦੇ ਵਿੱਚ ਤੇਈ ਤਰੀਕ ਨੂੰ ਸ਼ੋਭਾ ਯਾਤਰਾ ਜਿਹੜੀ ਆ ਅ, ਗੁਰੂ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਕੱਢੀ ਜਾ ਰਹੀ ਆ। ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਸ਼ੋਭਾ ਯਾਤਰਾ ਨੂੰ ਅ, ਬੜੇ ਅ, ਸਤਿਕਾਰ ਦੇ ਨਾਲ ਅਸੀਂ ਉਹਦਾ ਸਵਾਗਤ ਕਰਨਾ। ਔਰ ਸਾਰੀ ਸੰਗਤ ਨੂੰ ਮੇਰੀ ਅਪੀਲ ਹੈ ਕਿ ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਹੋਏ, ਭਾਈਚਾਰਕ ਭਾਈਚਾਰਕ ਸਾਂਝ ਦਾ ਅ, ਜਿਹੜਾ ਉਹ ਸੁਨੇਹਾ ਦਿੰਦੇ ਹੋਏ ਹਰ ਇੱਕ ਜਣਾ ਜਿਹੜਾ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਮੂਲੀਅਤ ਕਰੇ ਅ, ਤਾਂ ਕਿ ਅਸੀਂ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ। ਇੱਕ ਵਾਰੀ ਫੇਰ ਤੋਂ ਸਾਰੀ ਸੰਗਤ ਨੂੰ ਗੁਰੂ ਸਾਹਿਬ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ।